ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਜਾਇਓ ਨਾ, ਜਾਇਓ ਨਾ, ਜਾਇਓ। ਤੁਹਾਨੂੰ ਕਹਿਣਾ, ਹਾਲੇ ਹੋਰ ਦਿਖਾਵਾਂ। ਲੈ ਵੀ ਮਿੱਤਰੋ, ਤੁਹਾਡੇ ਘਰ 'ਚ ਰੌਸ਼ਨੀ ਐ ਹੋਊਗੀ ਜਿਵੇਂ ਮੇਰੇ ਮੂੰਹ ਤੇ ਚਾਨਣ ਪਈ ਜਾਂਦਾਗਾ, ਮੈਂ ਮਾੜਾ ਜਿਹਾ ਗੋਰਾ ਲੱਗੀ ਜਾਂਦਾ, ਇੰਨੀ ਕੁ ਰੌਸ਼ਨੀ ਹੋਊਗੀ ਘਰ ਦੇ ਵਿੱਚ। ਦੂਜੀ ਗੱਲ, ਚਾਨਣ ਹੋ ਜਾਊਗਾ, ਨਾ ਤਾਂ ਖਰਚਾ ਆਵੇ, ਨਾ ਸੁੱਚ ਦੱਬਣੀ ਪਵੇ, ਨਾ ਚਲਾਉਣ ਵਾਸਤੇ, ਨਾ ਬੁਝਾਉਣ ਵਾਸਤੇ, ਕਿਉਂਕਿ ਵਾਲੀਆ ਸਾਹਿਬ ਹੁਣੀ ਆਈ ਵਾਰੀ ਕੋਈ ਨਾ ਕੋਈ ਜ਼ਹਿਰੀਲਾ ਕੋਬਰਾ ਸੱਪ ਕੱਢ ਲਿਆਉਂਦੇ ਹੁੰਦੇ ਨੇ। ਐਤਕੀ ਇੱਕ ਨਹੀਂ ਕੱਢਿਆ, ਮੈਨੂੰ ਲੱਗਦਾ ਸੱਪਾਂ ਦੀਆਂ ਸਾਰੀਆਂ ਕਿਸਮਾਂ ਹੀ ਚੱਕ ਲਏ, ਹਨਾ ਜੀ?
ਬਿਲਕੁਲ ਜੀ, ਸੋਲਰ ਦੀ ਸਾਰੀ ਵੈਰਾਈਟੀ ਆਪਣੇ ਕੋਲ ਤੁਹਾਨੂੰ ਮਿਲ ਜੂਗੀ। ਇਹ ਸੋਲਰ ਦੀਆਂ ਸਟਰੀਟ ਲਾਈਟਸ ਨੇ ਜੀ। ਇਹਦੀ ਵਾਰੰਟੀ ਰਹਿਣ ਵਾਲੀ ਹੈ ਜੀ ਸਭ ਤੋਂ ਪਹਿਲਾਂ ਤਾਂ 2 ਸਾਲ ਦੀ।
ਅੱਛਾ।
ਕਿਸੇ ਵੀ ਕੰਪਨੀ ਦੀ ਤੁਹਾਨੂੰ ਸੋਲਰ ਲਾਈਟ 2 ਸਾਲ ਦੀ ਵਾਰੰਟੀ ਨਾਲ ਮਿਲਦੀ ਨਹੀਂ।
ਇੱਧਰ ਮੂੰਹ ਕਰਕੇ ਦੱਸੋ।
ਹਾਂਜੀ, ਬਿਲਕੁਲ 2 ਸਾਲ ਦੀ ਵਾਰੰਟੀ ਹੈ ਜੀ ਇਹਦੀ।
ਇਹਦੀ?
ਹਾਂਜੀ।
ਐਡੇ ਵੱਡੇ ਪ੍ਰੋਜੈਕਟ ਦੀ?
ਬਿਲਕੁਲ ਜੀ, ਬਿਲਕੁਲ।
ਇਹਦਾ ਚਾਨਣ ਸੋਚੋ ਕਿੰਨਾ ਹੋਊਗਾ, ਹਨਾ, ਕਿੱਡੀ ਆ। ਇੱਧਰ ਪੈਨਲ ਦੇਖੋ ਇਹਦਾ ਕਿੱਡਾ ਹੈਗਾ।
ਫੁੱਲ ਹੈਵੀ ਡਿਊਟੀ ਦੇ ਵਿੱਚ ਵੱਡਾ ਪੈਨਲ ਹੈ, ਵੱਡੀ ਲਾਈਟ ਹੈ। ਇਹ ਡਬਲ LED ਦੇ ਵਿੱਚ ਵੀ ਮਿਲ ਜੂਗੀ, ਸਿੰਗਲ LED ਦੇ ਵਿੱਚ ਵੀ ਮਿਲ ਜੂ। ਨਾਲ ਇਹਦੇ ਮਿਲਣ ਵਾਲਾ ਤੁਹਾਨੂੰ ਰਿਮੋਟ।
ਰਿਮੋਟ ਦੇ ਨਾਲ ਸੈੱਲ ਵੀ।
ਬਿਲਕੁਲ ਜੀ, ਘੱਟ ਵੱਧ ਤੁਸੀਂ ਰਿਮੋਟ ਤੋਂ ਕਰ ਸਕਦੇ ਹੋ, ਆਪਣੇ ਹਿਸਾਬ ਨਾਲ ਇਹਨੂੰ ਐਡਜਸਟ ਕਰ ਸਕਦੇ ਹੋ। ਰੇਟ ਰਹਿਣ ਵਾਲਾ ਜੀ ਇਹਦਾ ਸਿੰਗਲ LED ਦੇ ਨਾਲ ਇਹ ਰਹੂਗੀ ਤੁਹਾਡੀ ਸਿੰਗਲ LED ਦੇ ਨਾਲ 1500 ਰੁਪਏ ਦੀ। ਡਬਲ LED ਦੇ ਨਾਲ ਤੁਹਾਨੂੰ ਇਹ ਮਿਲੂਗੀ 2000 ਰੁਪਏ ਦੀ ਵਿਦ 2 ਸਾਲ ਦੀ ਵਾਰੰਟੀ ਦੇ ਨਾਲ।
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਜਾਇਓ ਨਾ, ਜਾਇਓ ਨਾ, ਜਾਇਓ। ਤੁਹਾਨੂੰ ਕਹਿਣਾ, ਹਾਲੇ ਹੋਰ ਦਿਖਾਵਾਂ।
ਹੋਰ ਸੋਲਰ ਦੇ ਵਿੱਚ ਆਪਣੇ ਕੋਲ ਕਾਫੀ ਵੈਰਾਈਟੀ ਹੈਗੀ। ਸਿੰਗਲ ਬੱਲਬ ਦੇ ਵਿੱਚ ਮਿਲ ਜੂਗੀ, ਇਹ ਆਪਣੀ ਡਬਲ ਦੇ ਵਿੱਚ ਮਿਲ ਜੂਗੀ।
ਡਬਲ ਚ ਮਿਲ ਜੂਗੀ। ਇਦੋਂ ਗਾਹਾਂ ਵੀ ਬੱਸ ਨਹੀਂ ਕਰੇ ਇਹ ਤਾਂ ਹੁਣ, ਇਹ ਤਾਂ ਕਹਿੰਦੇ ਤਿੰਨ ਵਾਲੀ ਵੀ ਹੈਗੀ ਆ। ਹਲੇ ਵੀ ਨਾ ਜਾਇਓ ਵੀਰ ਬਣ ਕੇ, ਹਲੇ ਤਾਂ ਹੋਰ ਬਹੁਤ ਕੁਝ ਦੇਣਾ ਤੁਹਾਨੂੰ।
ਆਹ ਚੱਕੋ ਜੀ, ਸੋਲਰ ਦੀਆਂ ਪਿੱਲਰ ਲਾਈਟਸ ਆਪਣੇ ਕੋਲ ਆਈਆਂ ਨੇ।
ਹਾਂ, ਐਂ ਦੇਖਿਓ ਵੀ ਕਮਾਲ ਦੀਆਂ ਚੀਜ਼ਾਂ, ਨਿਗਾਹ ਮਾਰ ਲਓ।
ਆਹ ਦੇਖੋ, ਆਹ ਦੇਖੋ ਡਿਜ਼ਾਈਨ ਦੇਖੋ ਜੀ, ਚੈੱਕ ਕਰ ਲਓ।
ਆਹ ਦੇ ਸੱਪ ਜੇ ਵਾਲੀ ਵੀ ਹੈਗੀ ਆ, ਟੈਂ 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 ਹੈ। ਉਦੋਂ ਗਾਹਾਂ ਆਹ ਕੰਧਾਂ ਵਾਲੀਆਂ ਨੇ, ਇਹ ਵੀ ਸੋਲਰ ਚ ਹੀ ਨੇ, ਬਾਲ ਸੋਲਰ ਆ,
ਵਾਲ ਸੋਲਰ ਲਾਈਟ ਹੈ ਜੀ, ਇੱਕ ਵਾਰੀ ਲਾ ਕੇ ਛੱਡ ਦੋ, ਇੱਕ ਵਾਰੀ ਫਿਟਿੰਗ ਕਰਨ ਦੀ ਲੋੜ ਆ, ਮੁੜ ਕੇ ਤੁਹਾਨੂੰ ਕੋਈ ਸੁੱਚ ਔਨ ਕਰਨ ਦੀ ਲੋੜ ਨਹੀਂ, ਕੋਈ ਆਫ ਕਰਨ ਦੀ ਲੋੜ ਨਹੀਂ।
ਨਾ ਤਾਰ ਪਾਉਣ ਦੀ ਲੋੜ ਆ।
ਬਿਲਕੁਲ ਜੀ, ਐਦਾਂ ਹੀ ਆ ਜਿਹੜੇ ਸੋਲਰ ਪਿੱਲਰ ਨੇ, ਇਹ ਵੀ ਐਦਾਂ ਹੀ ਆ ਜੀ। ਤੇ ਸੋਲਰ ਪਿੱਲਰ ਦਾ ਰੇਟ ਮੈਂ ਤੁਹਾਨੂੰ ਦੱਸਦਾ, ਇਹਦਾ ਰੇਟ ਰਹਿਣ ਵਾਲਾ ਜੀ ਦੋ ਪੀਸਾਂ ਦਾ ਸੈੱਟ ਸਿਰਫ 2000 ਰੁਪਏ ਦੇ ਵਿੱਚ।
ਓਕੇ ਜੀ। ਆ ਜਿਵੇਂ ਆਪਾਂ ਸਰਚ ਲਾਈਟਾਂ ਬਿਜਲੀ ਵਾਲੀਆਂ ਜਿਹੜੀਆਂ ਮੀਟਰ ਦੀ ਗੁੱਡੀ ਘੁਮਾਉਂਦੀਆਂ ਹੁੰਦੀਆਂ ਨੇ, ਉਹਦਾ ਬਦਲਾ ਇਹ ਫ੍ਰੀ ਚ ਚੱਲਣਗੀਆਂ, ਹਨਾ ਵੀ?
ਬਿਲਕੁਲ ਜੀ ਬਿਲਕੁਲ, ਇਹਨੂੰ ਤੁਸੀਂ ਫੋਨ ਨਾਲ ਜਿਹੜਾ ਹੈਗਾ ਪਾਵਰ ਬੈਂਕ ਦਾ ਵੀ ਇਹ ਤੋਂ ਕੰਮ ਲੈ ਸਕਦੇ ਹੋ ਤੁਸੀਂ, ਬਿਜਲੀ ਨਾਲ ਵੀ ਚਾਰਜ ਕਰ ਸਕਦੇ ਹੋ ਤੇ ਨਾਲੇ ਸੋਲਰ ਤੇ ਵੀ ਚਾਰਜ ਹੋਊਗੀ ਇਹ।
ਅੱਛਾ, ਜਿਹੜੀ ਬਾਲ ਲਾਈਟ ਉਹਦਾ ਕੀ ਰੇਟ ਆ ਜੀ?
ਵਾਲ ਲਾਈਟ ਜਿਹੜੀ ਇਹਦੀ ਗੱਲ ਕਰ ਲਈਏ ਜੀ ਆਪਾਂ, ਇਹ 8 LED ਹੈ, 4 ਇਹਦੇ ਉੱਪਰ ਨੇ ਜੀ, 4 ਨੀਚੇ ਨੇ। ਇਹ ਦੋ ਪੀਸ ਦਾ ਜਿਹੜਾ ਕੰਬੋ ਰਹਿਣ ਵਾਲਾ ਸਿਰਫ 700 ਰੁਪਏ ਦਾ।
ਓਕੇ ਜੀ, ਤੇ ਇਹਦਾ ਰੇਟ?
ਇਹ।